ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੀ ਹੇਠ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਦੁਕਾਨ ਦੇ ਵਪਾਰਕ ਅਦਾਰੇ ਐਕਟ ਉੱਨੀ ਸੌ ਅਠਵੰਜਾ ਵਿੱਚ ਸੋਧ ਦੀ ਅ, ਮਨਜ਼ੂਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ ਵਪਾਰੀਆਂ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਪਾਈ ਜਾ ਰਹੀ ਹੈ ਤੇ ਉਹਨਾਂ ਵੱਲੋਂ ਭਗਵੰਤ ਸਿੰਘ ਅ, ਮਾਨ ਦੀ ਜਿਹੜੀ ਹੈ ਭਰਪੂਰ ਸ਼ਲਾਘਾ ਕੀਤੀ ਗਈ ਹੈ, ਮਾਨ ਸਰਕਾਰ ਦੀ ਭਰਪੂਰ ਸ਼ਲਾਘਾ ਕੀਤੀ ਗਈ ਹੈ। ਤੇ ਇਸ ਨੂੰ ਲੈ ਕੇ ਵੱਖ-ਵੱਖ ਵਪਾਰਕ ਅ, ਅਦਾਰਿਆਂ ਦੀ ਬੈਠਕ ਵੀ ਹੋਈ ਹੈ ਤੇ ਵਪਾਰੀ ਅਦਾਰੇ ਦਾ ਕਹਿਣਾ ਹੈ ਕਿ ਸਰਕਾਰ ਨੇ ਇਹ ਫੈਸਲਾ ਲੈ ਕੇ ਪਚਾਨਵੇਂ ਫੀਸਦੀ ਛੋਟੇ ਕਾਰੋਬਾਰੀਆਂ ਨੂੰ ਫਾਇਦਾ ਜਿਹੜਾ ਹੈ ਉਹ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਜਿ- ਜਿਸ ਦੇ ਨਾਲ ਕਿ ਪ- ਅ, ਪਚਾਨਵੇਂ ਫੀਸਦੀ ਛੋਟੇ ਕਾਰ- ਕਾਰੋਬਾਰੀਆਂ ਨੂੰ ਫਾਇਦਾ ਵੀ ਹੋਵੇਗਾ ਤੇ ਅੱਜ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਵਪਾਰੀਆਂ ਦੇ ਹਿੱਤ ਵਿੱਚ ਅਜਿਹਾ ਕੋਈ ਫੈਸਲਾ ਨਹੀਂ ਲਿਆ। ਤੇ ਉੱਥੇ ਹੀ ਵੱਖ-ਵੱਖ ਟ੍ਰੇਡ ਯੂਨੀਅਨ ਦੇ ਨਾਲ ਜੁੜੇ ਵਪਾਰੀਆਂ ਗਗਨ ਮਹਾਜਨ, ਮੀਡੀਆ ਇੰਚਾਰਜ ਆਮ ਆਦਮੀ ਪਾਰਟੀ, ਅਸ਼ੋਕ ਮਹਾਜਨ, ਪ੍ਰਧਾਨ ਵਪਾਰ ਮੰਡਲ ਅਤੇ ਰਜਿੰਦਰ ਨੰਦਾ, ਪ੍ਰਧਾਨ ਬਜਾਜੀ ਯੂਨੀਅਨ ਅਨੁਸਾਰ ਭਗਵੰਤ ਮਾਨ ਸਰਕਾਰ ਨੇ ਕਾਰੋਬਾਰ ਨੂੰ ਸੁਖਾਲਾ ਬਣਾਉਣ ਦੇ ਲਈ ਅਹਿਮ ਫੈਸਲਾ ਲਿਆ ਹੈ।
ਮੈਂ ਰਜਿੰਦਰ ਨੰਦਾ, ਪ੍ਰੈਜ਼ੀਡੈਂਟ ਕਲਾਥ ਮਰਚੈਂਟ ਐਸੋਸੀਏਸ਼ਨ ਗੁਰਦਾਸਪੁਰ। ਅੱਜ ਅਸੀਂ ਇਕੱਠੇ ਹੋਏ ਹਾਂ, ਬੜੀ ਖੁਸ਼ੀ ਦੀ ਲਹਿਰ ਹੈ ਕਿ ਜਿਹੜਾ ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਲਿਆ ਹੈ, ਛੋਟੇ ਦੁਕਾਨਦਾਰ ਤੋਂ ਲੈ ਕੇ ਮੇਰਾ ਖਿਆਲ ਹੈ ਕਿ ਪਚਾਨਵੇਂ ਪਰਸੈਂਟ ਦੁਕਾਨਦਾਰ ਜਿਹੜੇ ਆ ਇਸ ਵਿੱਚ ਆ ਜਾਂਦੇ ਹਨ ਔਰ ਜਿਹਦੇ ਵਿੱਚ ਕਿ ਵੀਹ ਤੋਂ ਵੱਧ, ਵੀਹ ਤੋਂ ਘੱਟ ਜਿਹੜੇ ਮੁਲਾਜ਼ਮ ਔਰ ਵੀਹ ਮੁਲਾਜ਼ਮ ਜਿੰਨੀ ਦੁਕਾਨ ਤੇ ਹਨ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਹਿਸਾਬ ਨਹੀਂ ਰੱਖਣਾ ਪਏਗਾ। ਅਸੀਂ ਮਾਨ ਸਰਕਾਰ ਦੇ ਬਹੁਤ ਆਭਾਰੀ ਹਾਂ ਕਿ ਜਿਹਨੇ ਵਪਾਰੀਆਂ ਬਾਰੇ ਕੁਝ ਸੋਚਿਆ।
ਜਿਹੜੀ ਵਪਾਰ ਮੰਡਲ ਦੀ ਮੀਟਿੰਗ ਕਰ ਰਹੀ ਹੈ ਜੀ, ਉਹਦਾ ਮੇਨ ਮੁੱਦਾ ਹੈ ਕਿ ਆਮ ਤੌਰ ਤੇ ਜਿਹੜੀ ਪਬਲਿਕ, ਜਿਹੜੀ ਸਾਡੀ ਬਿਜ਼ਨਸ ਕਮਿਊਨਿਟੀ ਹੈ, ਉਹ ਪਰੇਸ਼ਾਨ ਸੀਗੀ ਲੇਬਰ ਐਕਟ ਦੇ ਵਿੱਚ। ਅੱਛਾ, ਪਰੇਸ਼ਾਨੀਆਂ ਤੋਂ ਲਾਹਣ ਵਾਸਤੇ ਹਮੇਸ਼ਾ ਹੀ ਭਗਵੰਤ ਮਾਨ ਨਾਲ ਕੋਈ ਨਾ ਕੋਈ ਯਤਨ ਪ੍ਰਯਤਨ ਕਰਦੀ ਰਹਿੰਦੀ ਹੈ। ਮੇਰਾ ਤੇ ਹਰ ਵੇਲੇ ਮੰਨਣਾ ਰਹਿੰਦਾ ਜੀ, ਰਾਜਾ ਉਹੀ ਕਾਮਯਾਬ ਹੈ ਜਿਹੜਾ ਪ੍ਰਜਾ ਦੀ ਰੱਖਿਆ ਵਾਸਤੇ ਆਏ, ਪ੍ਰਜਾ ਦੀ ਸੋਚ ਵਾਸਤੇ ਆਏ, ਪ੍ਰਜਾ ਨੂੰ ਸਹੂਲਤਾਂ ਦੇਣ ਵਾਸਤੇ ਆਏ, ਪ੍ਰਜਾ ਨੂੰ ਸਿਹਤ ਕ੍ਰਾਂਤੀ ਵਾਸਤੇ ਆਏ। ਮਤਲਬ ਇਹ ਹੈ ਕਿ ਉਹ ਰਾਜਾ ਹੋਏ ਜਿਹੜਾ ਆਮ ਘਰਾਂ ਚੋਂ ਨਿਕਲਿਆ ਹੋਏ ਤੇ ਆਮ ਜਨਤਾ ਬਾਰੇ ਉਹਨੂੰ ਪਤਾ ਹੋਏ ਕਿ ਨੀਡ ਕੀ ਹੈ। ਇਹ ਸੱਚਾਈ ਹੈ ਕਿ ਅੱਜ ਮੈਂ ਜੀਐਸਟੀ ਐਡਵਾਈਜ਼ਰ ਵੀ ਹਾਂ। ਇਹ ਚੀਜ਼ ਮੈਂ ਲੋਕਾਂ ਦੇ ਨਾਲ ਵਿੱਚ ਵ- ਵਿੱਚ ਵ- ਵੜ ਕੇ ਵੇਖੀ ਦੀ ਹੈ ਕਿ ਆਮ ਤੌਰ ਤੇ ਜਿਹਦੇ ਵਿਚਾਰੇ ਕੋਲ ਬਾਰਾਂ ਪੰਦਰਾਂ ਬੰਦੇ ਵੀ ਹੋਣੇ ਜੀ ਜਾਂ ਕੋਈ ਅੱਠ ਬੰਦੇ ਵੀ ਹੋਣੇ, ਵੈਸੇ ਤੇ ਸਾਡੇ ਗੁਰਦਾਸਪੁਰ ਚ ਇੰਨਾ ਕਾਰੋਬਾਰ ਹੀ ਨਹੀਂ ਹੈ ਕਿ ਜਿਹਦੇ ਚ ਲੋਕਾਂ ਨੇ ਬਹੁਤ ਜ਼ਿਆਦਾ ਮੁਲਾਜ਼ਮ ਰੱਖੇ ਦੇ ਹੈ। ਪਰ ਜਿਹੜੇ ਅੱਠ ਬਾਰਾਂ ਮੁਲਾਜ਼ਮ ਸੀ ਨਾ ਜੀ, ਉਹ ਵੀ ਬੜੇ ਤੰਗ ਪਰੇਸ਼ਾਨ ਕਰਦੇ ਸੀਗੇ ਆਫੀਸਰ, ਜਿਹਨੂੰ ਹਮੇਸ਼ਾ ਜਦੋਂ ਕਹਿੰਦੇ ਨਾ ਜੀ ਇੰਸਪੈਕਟਰੀ ਰਾਜ ਖਤਮ ਹੋ ਜਾ, ਇੰਸਪੈਕਟਰੀ ਰਾਜ ਖਤਮ ਹੋਣ ਦਾ ਮਤਲਬ ਹੈ ਕਿ ਲੋਕਾਂ ਨੂੰ ਰਾਹਤ ਹੀ ਨਹੀਂ ਕਿ ਸੱਚਾਈ ਵਿੱਚ ਜੇਕਰ ਦੁਕਾਨ ਦੇ ਉੱਤੇ ਬਾਰਾਂ ਪੰਦਰਾਂ ਬੰਦੇ, ਅਠਾਰਾਂ ਬੰਦੇ, ਵੀਹ ਬੰਦੇ ਘੱਟ ਕੰਮ ਹੈ ਤੇ ਉਹਨੂੰ ਵਿਚਾਰੇ ਨੂੰ ਇਸ ਐਕਟ ਵਿੱਚ ਆਂਦਾ ਹੀ ਨਹੀਂ ਹੈ, ਉਹਨੂੰ ਪਰੇਸ਼ਾਨੀ ਨਾ ਦਿੱਤੀ ਜਾਏ। ਤੇ ਉਸ ਪਰੇਸ਼ਾਨੀ ਨੂੰ ਸੱਚੀ ਮੁੱਚੀ ਅਮੈਂਡਮੈਂਟ ਕਰਕੇ ਜੇ ਤੁਸੀਂ ਲੈ ਆਂਦੇ ਹੋ ਤੇ ਬੜਾ ਵੱਡਾ ਕਦਮ ਹੈ ਜੀ ਇਹ। ਦੇਖੋ, ਵਪਾਰੀ ਉਦੋਂ ਹੀ ਉੱਗ ਸਕਦਾ, ਵਪਾਰੀ ਦਾ ਮੁੱਢ ਉਦੋਂ ਹੀ ਬਣ ਸਕਦਾ ਜਦੋਂ ਸਰਕਾਰ ਚਾਹੇਗੀ, ਜਦੋਂ ਸਰਕਾਰ ਦੇ ਵੱਡੇ ਕਦਮ ਹੋਣਗੇ, ਜਦੋਂ ਹਰ ਬੰਦਾ ਉਸ ਵਿੱਚ ਸ਼ਾਮਲ ਹੋ ਕੇ ਵੇਖੇਗਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਇਸ ਰਾਜ 'ਚ ਚਲੋ ਅਮੈਂਡਮੈਂਟਾਂ ਰੋਜ਼ ਆਉਂਦੀਆਂ ਪਈਆਂ ਜੀ ਕੋਈ ਨਾ ਕੋਈ, ਕਦੀ ਤੁਸੀਂ ਰਜਿਸਟਰੀ ਦੀ ਅਮੈਂਡਮੈਂਟ ਵੇਖੇ ਕਰਦੇ ਹੋ, ਕਦੀ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਅਮੈਂਡਮੈਂਟ, ਬੜਾ ਕੁਝ ਹੁੰਦਾ ਪਿਆ ਜੀ। ਅੱਜ ਪਰ ਮੈਂ ਬਹੁਤ ਖੁਸ਼ ਹਾਂ ਜੀ ਕਿ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ। ਖਾਸ ਸਹੂਲਤਾਂ ਕੀ ਹੁੰਦੀਆਂ, ਜਦੋਂ ਅਸੀਂ ਇੱਕ ਆਮ ਬੰਦੇ ਨੂੰ ਖੁਸ਼ ਹੁੰਦਾ ਵੇਖਦੇ ਹਾਂ ਜੀ, ਤੇ ਉਦੋਂ ਸਾਡੀ ਤਬੀਅਤ ਖੁਸ਼ ਹੋ ਜਾਂਦੀ ਹੈ ਜੀ। ਅਸੀਂ ਕਰਨ ਕੀ ਆਏ ਦੇ ਹਾਂ ਇੱਥੇ? ਅਸੀਂ ਸਰਕਾਰ ਦੇ ਕੰਮਾਂ 'ਚ ਕੀ ਕਰਨਾ ਸੀ? ਕੋਈ ਅਹੁਦੇ ਦਾ ਨਹੀਂ ਲੈਣ ਆਏ ਦੇ, ਅਸੀਂ ਸੱਚਮੁੱਚ ਭਲਾ ਲੈਣ ਆਏ ਦੇ ਹਾਂ, ਭਲਾ ਕਰਨ ਆਏ ਦੇ ਹਾਂ। ਇੱਕ ਟਾਈਮ ਹੁੰਦਾ ਸੀ ਜਦੋਂ ਇਕੱਲੇ ਬਹਿ ਕਰਦੇ ਸੀਗੇ। ਅੱਜ ਜਦੋਂ ਅਸੀਂ ਇਹ ਸਾਰੀ ਟੀਮ ਜਿਹੜੀ ਹੈ, ਆਮ ਆਦਮੀ ਪਾਰਟੀ ਟੀਮ ਹੈ, ਇਹ ਜਦੋਂ ਸਹੂਲਤਾਂ ਦਿੰਦੀ ਹੈ, ਨਾਲ ਹੋ ਕੇ ਚੱਲਦੇ, ਸਾਨੂੰ ਬਈ ਦਿਲੋਂ ਖੁਸ਼ੀ ਚੜ੍ਹ ਜਾਂਦੀ ਜੇ। ਬਹੁਤ ਬਹੁਤ ਧੰਨਵਾਦ ਜੀ ਭਗਵੰਤ ਸਰਕਾਰ ਦਾ ਜੀ।
ਗੁਰਦਾਸਪੁਰ ਵਪਾਰ ਮੰਡਲ ਪ੍ਰਧਾਨ ਸ਼ੋਭ ਮਹਾਜਨ। ਅੱਜ ਸਾਰੀ ਅਸੀਂ ਮੀਟਿੰਗ ਬੁਲਾਈ ਆਪਣੇ ਵਪਾਰੀਆਂ ਦੀ ਔਰ ਬੜੀ ਖੁਸ਼ੀ ਦੀ ਲਹਿਰ ਆ। ਇਹ ਪਹਿਲੀ ਵਾਰ ਪੰਜਾਹ ਸਾਲ ਹੋ ਗਿਆ, ਆਪਣੇ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਔਰ ਪਹਿਲੀ ਵਾਰ ਇਹ ਫੈਸਲਾ, ਇਤਿਹਾਸਿਕ ਫੈਸਲਾ ਲਿਆ ਮਾਨ ਸਰਕਾਰ ਨੇ ਵੀ ਜਿਹੜਾ ਕਿ ਅ, ਵਪਾਰੀਆਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਆ ਔਰ ਉਹਨਾਂ ਨੂੰ ਕਿਹਾ ਆਪਣੇ ਵਪਾਰੀ ਭਰਾਵਾਂ ਨੇ, ਜਿਨ੍ਹਾਂ ਨੇ ਕੋਈ ਪੰਜਾਹ ਵੀਹ ਮੁਲਾਜ਼ਮ ਦੇ ਦੁਕਾਨਾਂ ਤੇ ਰੱਖੇ ਦੇ ਨੇ, ਉਹਨਾਂ ਨੂੰ ਕੋਈ ਕੋਈ ਇੰਸਪੈਕਟਰੀ ਰਾਜ ਖਤਮ ਕਰ ਦਿੱਤਾ, ਕੋਈ ਪੁੱਛਗਿੱਛ ਨਹੀਂ ਉਹਨਾਂ ਨੂੰ, ਕੋਈ ਕਿਸੇ ਤਰ੍ਹਾਂ ਦੀ ਆਪਣੇ ਮਰਮਾ- ਆਪਣੇ ਕੰਮ ਕਰਨ। ਕੋਈ ਕਈ ਤਰ੍ਹਾਂ ਆਉਂਦੇ ਸੀ ਮੁਲਾਜ਼ਮ, ਆਉਂਦੇ ਸੀ, ਤੰਗ ਕਰਦੇ ਸੀ, ਤੁਸੀਂ ਇੰਨੇ ਮੁਲਾਜ਼ਮ ਰੱਖੇ ਦੇ ਸੀ, ਇੰਨੇ ਤੰਗ ਕਰਦੇ ਸੀ। ਆਏ ਉਹ ਉਹ ਰਾਜ ਖਤਮ ਕਰ ਛੱਡਿਆ, ਇੰਸਪੈਕਟਰੀ ਰਾਜ ਖਤਮ ਕਰ ਛੱਡਿਆ। ਔਰ ਅੱਗੋਂ ਜਿਹੜੇ ਵੀਹ ਤੋਂ ਉੱਪਰ ਆ, ਉਹ ਵੀ ਤੁਸੀਂ ਚੌਵੀ ਘੰਟੇ 'ਚ ਮਨਜ਼ੂਰੀ ਲਓ, ਅ, ਜਾਓ ਮਨਜ਼ੂਰੀ ਲਓ, ਔਰ ਉਸ ਵੇਲੇ ਤੁਹਾਨੂੰ ਉਸ, ਅ, ਇੱਕ ਟੈ- ਮਿੰਟ ਲੱਗੇਗਾ ਮਨਜ਼ੂਰੀ ਅ, ਉਹ ਦਿੰਦੇ। ਉਹ ਤੁਸੀਂ ਆਪ- ਆਪਣੇ ਕਿਸੇ ਉਹ ਫਿਰ ਮੁਲਾਜ਼ਮ ਤੁਹਾਨੂੰ ਕੋਈ ਤੰਗ ਨਹੀਂ ਕਰੇਗਾ, ਕਿਸੇ ਤਰ੍ਹਾਂ ਜਿੱਦਾਂ ਮਰਜ਼ੀ ਹੋਵੇ, ਕੋਈ ਪੁੱਛਗਿੱਛ ਨਹੀਂ ਹੋਏਗੀ ਇਹਦੇ 'ਚ। ਇਹ ਪਹਿਲੀ ਵਾਰ ਇਹ ਸਰਕਾਰ ਆਈ ਆ ਜਿਹਨੇ ਵਪਾਰੀ ਦਾ ਹੱਕ ਵਿੱਚ ਇਹ ਸੋਚਿਆ। ਔਰ ਇਹ ਕਈ ਸਰਕਾਰਾਂ ਆਈਆਂ, ਕਈ ਸਰਕਾਰ, ਅਸੀਂ ਕਈ ਵਾਰੀ ਪਿੱਛੇ ਸਰਕਾਰਾਂ ਆਉਂਦੀ ਰਹੀਆਂ, ਅਸੀਂ ਜਾਂਦੇ ਰਹੇ ਹਾਂ, ਵਪਾਰੀ ਨੂੰ ਇਕੱਠੇ ਲੈ ਹੋ ਕੇ ਜਾਂਦੇ ਰਹੇ ਹਾਂ ਲੀਡਰਾਂ ਲੀਡਰਾਂ ਕੋਲ। ਲੀਡਰਾਂ ਨੇ ਇੱਕ ਵਾਰੀ ਸੁਣਵਾਈ ਨਹੀਂ ਕੀਤੀ। ਅਸੀਂ ਕਹਿੰਦੇ ਰਹੇ ਸਾਡੀ ਉੱਪਰ ਤੱਕ ਅਹ, ਪ- ਮਹਾਰਾਜ ਸਾਡੀ ਇਹ ਇਹ ਸਿਫਾਰਿਸ਼ ਕਰੋ, ਮੁਲਾਜ਼ਮ ਬਹੁਤ ਤੰਗ ਕਰਦੇ ਨੇ, ਪਰ ਉਹਨਾਂ ਨੇ ਇੱਕ ਕਰਕੇ ਨਹੀਂ ਮੰਨੀ। ਪਰ ਇਹ ਪਹਿਲੀ ਸਰਕਾਰ ਆਈ ਹੈ ਜਿਨ੍ਹਾਂ ਨੇ ਬ- ਪੁੱਛੋਂ ਬਗੈਰ ਇਹ ਫੈਸਲਾ ਲਿਆ।